ਪਿਆਰਿਓ, ਆਤਮਾ ਦੇ ਫਲਾਂ ਵਿੱਚੋਂ ਪਹਿਲਾ ਹੈ ਪਿਆਰ, ਦੂਸਰਾ ਆਨੰਦ, ਤੀਸਰਾ ਸ਼ਾਂਤੀ, ਚੌਥਾ ਧੀਰਜ, ਪੰਜਵਾਂ ਕਿਰਪਾ। ਅੱਜ ਅਸੀਂ ਵੇਖਾਂਗੇ ਛੇਵਾਂ ਭਲਾਈ। ਕੀ ਆ? ਭਲਾਈ। ਪਿਆਰਿਓ, ਅੱਜ ਅਸੀਂ ਭਲਾਈ ਦੇ ਬਾਰੇ ਵੇਖਾਂਗੇ, ਧਿਆਨ ਨਾਲ ਸੁਣੋ। ਪਰਮੇਸ਼ਵਰ ਨੇ ਸ਼ਾਉਲ ਨੂੰ ਰਾਜੇ ਦੇ ਰੂਪ 'ਚ ਚੁਣਿਆ। ਉਹ ਪਰਮੇਸ਼ਵਰ ਦੀ ਆਗਿਆ ਨਾ ਮੰਨ ਕੇ ਪਰਮੇਸ਼ਵਰ ਦੇ ਵਿਰੁੱਧ ਚੱਲਿਆ। ਉਸ ਨੂੰ ਜੋ ਦਿੱਤਾ ਗਿਆ ਸੀ, ਉਸ ਸਿਆਸਨ ਨੂੰ ਉਸਨੇ ਗਲਤ ਇਸਤੇਮਾਲ ਕੀਤਾ। ਉਸੇ ਤਰ੍ਹਾਂ ਪਰਮੇਸ਼ਵਰ ਨੇ ਆਪਣੇ ਮਨ ਦੇ ਅਨੁਸਾਰ ਜੋ ਵਿਅਕਤੀ ਸੀ ਦਾਊਦ, ਉਸ ਨੂੰ ਚੁਣਿਆ। ਸ਼ਮੂਏਲ ਨੂੰ ਭੇਜ ਕੇ ਦਾਊਦ ਦਾ ਰਾਜਾ ਹੋਣ ਦੇ ਲਈ ਅਭਿਸ਼ੇਕ ਕੀਤਾ, ਲੇਕਿਨ ਸ਼ਾਉਲ ਨੇ ਆਪਣੇ ਅਧਿਕਾਰ, ਆਪਣੇ ਸਿਆਸਨ ਨੂੰ ਨਹੀਂ ਛੱਡਿਆ। ਦਾਊਦ ਅਭਿਸ਼ੇਕ ਕੀਤੇ ਜਾਣ ਤੋਂ ਬਾਅਦ ਵੀ ਰਾਜੇ ਦੇ ਰੂਪ 'ਚ ਉਸ ਸਿਆਸਨ ਤੇ ਬੈਠ ਕੇ ਰਾਜ ਕਰੇ, ਸ਼ਾਉਲ ਨੇ ਅਧਿਕਾਰ ਨਹੀਂ ਦਿੱਤਾ। ਅਤੇ ਸ਼ਾਉਲ ਦਾ ਇਹ ਮਕਸਦ ਸੀ ਕਿ ਜੇ ਦਾਊਦ ਨੂੰ ਮਾਰ ਦਿੱਤਾ ਜਾਵੇ, ਸਿਆਸਨ ਤੇ ਬੈਠ ਕੇ ਮੈਂ ਹੋਰ ਵੀ ਰਾਜ ਕਰ ਸਕਦਾ ਹਾਂ। ਇਹ ਸੋਚ ਕੇ ਸ਼ਾਉਲ ਨੇ ਦਾਊਦ ਦੀ ਹੱਤਿਆ ਕਰਨ ਦੀ ਕਈ ਵਾਰ ਉਸਨੇ ਕੋਸ਼ਿਸ਼ ਕੀਤੀ। ਮਰਨ ਤੋਂ ਬਾਅਦ ਰਾਜੇ ਦਾ ਪੁੱਤਰ ਹੀ ਉਸ ਰਾਜ ਤੇ ਸ਼ਾਸਨ ਕਰਨ ਦੇ ਲਈ ਅਭਿਸ਼ੇਕ ਕੀਤਾ ਜਾਂਦਾ ਹੈ। ਜਨ ਸ਼ਾਉਲ ਦੇ ਮਰਨ ਤੋਂ ਬਾਅਦ ਉਸ ਦੇਸ਼ ਤੇ ਕਿੰਨੇ ਰਾਜ ਕਰਨਾ ਹੈ? ਸ਼ਾਉਲ ਦੇ ਪੁੱਤਰ ਯੋਨਾਤਾਨ ਨੇ ਉਸ ਦੇਸ਼ ਤੇ ਰਾਜ ਕਰਨਾ ਸੀ। ਇੱਕ ਦਿਨ ਯੋਨਾਤਾਨ ਨੇ ਦਾਊਦ ਦੇ ਕੋਲ ਆ ਕੇ ਇੱਕ ਗੱਲ ਕਹੀ। ਕੀ ਕਹੀ? ਆਓ ਵੇਖਦੇ ਹਾਂ। ਪਹਿਲਾ ਸ਼ਮੂਏਲ 23 ਦੀ 17। ਉਸਨੇ ਉਸ ਨੂੰ ਕਿਹਾ, ਨਾ ਡਰ, ਕਿਉਂਕਿ ਤੂੰ ਮੇਰੇ ਪਿਤਾ ਸ਼ਾਉਲ ਦੇ ਹੱਥ ਨਾ ਆਵੇਂਗਾ। ਯੋਨਾਤਾਨ ਦਾਊਦ ਨੂੰ ਹਿੰਮਤ ਦੇ ਰਿਹਾ ਹੈ। ਦਾਊਦ, ਤੂੰ ਡਰ ਰਿਹਾ ਹੈ, ਮੇਰਾ ਪਿਤਾ ਤੈਨੂੰ ਮਾਰਨਾ ਚਾਹੁੰਦਾ ਹੈ, ਡਰ ਰਿਹਾ ਹੈ। ਮੈਂ ਤੈਨੂੰ ਗੱਲ ਦੱਸਣਾ ਚਾਹੁੰਦਾ ਹਾਂ, ਸੁਣ। ਮੇਰਾ ਪਿਤਾ ਤੈਨੂੰ ਫੜ ਨਹੀਂ ਸਕਦਾ, ਹੌਸਲਾ ਰੱਖ। ਇੰਨਾ ਹੀ ਨਹੀਂ ਦਾਊਦ, ਅਸਲ 'ਚ ਮੇਰੇ ਪਿਤਾ ਤੋਂ ਬਾਅਦ ਇਸ ਰਾਜ ਤੇ ਮੈਂ ਹੀ ਸ਼ਾਸਨ ਕਰਨਾ ਹੈ, ਲੇਕਿਨ ਪਰਮੇਸ਼ਵਰ ਨੇ ਮੈਨੂੰ ਨਾ ਚੁਣ ਕੇ ਤੈਨੂੰ ਇਸ ਸ਼ਾਸਨ ਤੇ ਰਾਜ ਕਰਨ ਦੇ ਲਈ ਚੁਣਿਆ ਹੈ।
ਇਸ ਲਈ ਦਾਊਦ, ਤੂੰ ਰਾਜਾ ਹੋਵੇਂਗਾ ਅਤੇ ਮੈਂ ਤੇਰਾ ਸਹਾਇਕ ਹੋਵਾਂਗਾ। ਕੀ ਕਹਿ ਰਿਹਾ ਹੈ? 17ਵਾਂ ਵਚਨ, ਅਤੇ ਤੂੰ ਹੀ ਇਜ਼ਰਾਈਲ ਦਾ ਰਾਜਾ ਹੋਵੇਂਗਾ ਅਤੇ ਮੈਂ ਤੇਰੇ ਥੱਲੇ ਰਵਾਂਗਾ। ਪਿਆਰੇ, ਯੋਨਾਤਨ ਦਾ ਕਿੰਨਾ ਵਧੀਆ ਮਨ ਹੈ। ਇੰਗਲਿਸ਼ 'ਚ ਯੋਨਾਤਾਨ, ਬਹੁਤ ਵਧੀਆ ਚਰਿੱਤਰ ਹੈ, ਬੜਾ ਸੋਹਣਾ ਨਾਮ ਹੈ ਜੋਨਾਥਨ। ਦੱਸੋ, ਕੌਣ ਰਾਜਾ ਬਣਨਾ ਨਹੀਂ ਚਾਹੁੰਦਾ? ਲੜਾਈ ਦੇ ਨਾਲ ਜਾਂ ਪਿਆਰ ਨਾਲ, ਕਿਸੇ ਵੀ ਤਰੀਕੇ ਨਾਲ ਰਾਜਾ ਬਣਨਾ ਹੈ। ਮੌਕੇ ਦੇ ਲਈ ਲੜਾਈ ਕਰਨ ਵਾਲੇ ਜਾਂ ਫਿਰ ਲੜਨਾ ਹੈ। ਕਈ ਲੋਕ ਆ, ਕਈ ਲੋਕਾਂ ਤੇ ਅਧਿਕਾਰ ਕਰਨ ਵਾਲੇ ਬਣਨਾ ਹੈ ਜਾਂ ਫਿਰ ਲੀਡਰ ਬਣਨਾ ਕਈ ਲੋਕ ਸੋਚਦੇ ਆ। ਅਸਲ 'ਚ ਸ਼ਾਊਲ ਦੇ ਮਰਨ ਤੋਂ ਬਾਅਦ ਯੋਨਾਤਾਨ ਨੇ ਹੀ ਰਾਜਾ ਬਣਨਾ ਸੀ। ਪਰ ਯੋਨਾਤਾਨ ਨੂੰ ਕੀ ਸਮਝ ਆਇਆ? ਮੇਰਾ ਪਿਤਾ ਪਰਮੇਸ਼ਵਰ ਦੇ ਵਿਰੁੱਧ ਚੱਲ ਰਿਹਾ ਹੈ, ਇਸੇ ਲਈ ਦਾਊਦ ਨੂੰ ਪਰਮੇਸ਼ਵਰ ਨੇ ਰਾਜੇ ਦੇ ਰੂਪ 'ਚ ਚੁਣ ਲਿਆ। ਦਾਊਦ ਦਾ ਰਾਜਾ ਬਣਨਾ ਪਰਮੇਸ਼ਵਰ ਦੀ ਇੱਛਾ ਹੈ। ਮੇਰਾ ਰਾਜਾ ਬਣਨਾ ਪਰਮੇਸ਼ਵਰ ਦੀ ਇੱਛਾ ਨਹੀਂ। ਉਹਦੀ ਆਸ ਹੋਣ ਤੇ ਕੀ ਰਾਜਾ ਬਣਨਾ ਹੈ, ਸੋਚ ਹੋਣ ਤੇ ਵੀ ਆਪਣੀ ਸੋਚ ਨੂੰ ਛੱਡ ਕੇ ਮੇਰੀ ਇੱਛਾ ਨਹੀਂ, ਪਰਮੇਸ਼ਵਰ ਦੀ ਇੱਛਾ ਹੀ ਪੂਰੀ ਹੋਵੇ। ਹਾਂ ਭੈਣੋ ਅਤੇ ਭਰਾਵੋ, ਕਈ ਵਾਰ ਤੁਹਾਡੇ ਜੀਵਨ 'ਚ ਤੁਹਾਡੇ ਪ੍ਰਤੀ ਕਈ ਸੋਚ ਰੱਖਦੇ ਆ, ਕੁਝ ਸੋਚਾਂ ਵੀ ਸੋਚਦੇ ਆ ਕਿ ਮੈਂ ਇੱਥੋਂ ਤੱਕ ਪਹੁੰਚਣਾ ਹੈ, ਇੱਥੇ ਪਹੁੰਚਣਾ ਹੈ, ਇੱਥੇ ਜਿੱਤ ਪਾਉਣੀ ਆ, ਇੱਥੇ ਜਾਣਾ ਹੈ, ਇਸ ਦੇਸ਼ 'ਚ ਜਾਣਾ ਹੈ, ਇਸ ਇਲਾਕੇ 'ਚ ਰਹਿਣਾ ਹੈ, ਉੱਥੇ ਨੌਕਰੀ ਕਰਨੀ ਆ, ਇਸ ਔਰਤ ਨਾਲ ਵਿਆਹ ਕਰਨਾ ਹੈ, ਇਸ ਵਪਾਰ ਨੂੰ ਕਰਨਾ, ਉਸ ਵਪਾਰ ਨੂੰ ਕਰਨਾ। ਐਸੀ ਸੋਚ ਤੁਹਾਡੀ ਹੁੰਦੀ ਆ, ਪਰ ਇਹ ਪਰਮੇਸ਼ਵਰ ਦੀ ਇੱਛਾ ਨਹੀਂ ਹੁੰਦੀ। ਆਮ ਤੌਰ ਤੇ ਤੁਸੀਂ ਜੋ ਸੋਚਿਆ ਨਾ ਹੋਣ ਤੇ ਤੁਸੀਂ ਨਿਰਾਸ਼ ਹੋ ਜਾਓਗੇ, ਪਰੇਸ਼ਾਨ ਹੋ ਜਾਓਗੇ। ਪਰ ਸੁਣੋ, ਤੁਸੀਂ ਆਪਣੇ ਜੀਵਨ 'ਚ ਜੋ ਸੋਚਿਆ ਸ਼ਾਇਦ ਉਹ ਪਾ ਨਾ ਸਕੋਗੇ। ਹੋ ਸਕਦਾ ਇਹਦੇ ਕਾਰਨ ਨਿਰਾਸ਼ਾ ਵੀ ਆ ਸਕਦੀ ਆ। ਤੁਹਾਡੇ ਜੀਵਨ 'ਚ ਪਰਮੇਸ਼ਵਰ ਦੀ ਇੱਛਾ ਕੀ ਆ, ਇਹੀ ਤੁਹਾਡੇ ਜੀਵਨ 'ਚ ਪੂਰਾ ਹੋਣਾ ਜ਼ਰੂਰੀ ਆ ਅਤੇ ਆਸ਼ੀਸ਼ਾ। ਇਹ ਸੱਚ ਨੂੰ ਯਾਦ ਰੱਖੋ। ਯੋਨਾਤਨ ਨਿਰਾਸ਼ ਨਹੀਂ ਹੋਇਆ, ਪਰੇਸ਼ਾਨ ਨਹੀਂ ਹੋਇਆ। ਮੇਰੇ ਪਿਤਾ ਤੋਂ ਬਾਅਦ ਮੈਂ ਰਾਜਾ ਬਣਨਾ ਹੈ ਨਾ, ਇਸ ਤਰ੍ਹਾਂ ਮੈਨੂੰ ਛੱਡ ਕੇ ਪਰਮੇਸ਼ਵਰ ਨੇ ਦਾਊਦ ਨੂੰ ਰਾਜੇ ਦੇ ਰੂਪ 'ਚ ਚੁਣ ਲਿਆ, ਇਹ ਅਨਿਆਏ ਆ? ਨਹੀਂ ਕਿਹਾ। ਇਹ ਪਰਮੇਸ਼ਵਰ ਦੀ ਮਰਜ਼ੀ ਆ, ਇੱਛਾ ਹੈ। ਜਿਸ ਨੂੰ ਰਾਜਾ ਬਣਾਉਣਾ ਹੈ ਰਾਜਾ ਬਣਾਏਗਾ, ਜਿਹਨੂੰ ਉੱਚਾ ਕਰਨਾ ਹੈ ਉਸ ਨੂੰ ਉੱਚਾ ਉਹ ਕਰੇਗਾ। ਧਨ ਅਤੇ ਇੱਜ਼ਤ ਦੇਣ ਵਾਲਾ ਪਰਮੇਸ਼ਵਰ ਹੈ। ਪਰਮੇਸ਼ਵਰ ਨੇ ਦਾਊਦ ਨੂੰ ਰਾਜਾ ਬਣਾਉਣਾ ਚਾਹਿਆ ਅਤੇ ਉਸ ਨੂੰ ਰਾਜਾ ਬਣਾਇਆ। ਨਾ ਕਹਿਣ ਵਾਲਾ ਮੈਂ ਕੌਣ ਹਾਂ?
ਇਸੇ ਲਈ ਦਾਊਦ ਦੇ ਕੋਲ ਆ ਕੇ ਕਹਿ ਰਿਹਾ, ਦਾਊਦ ਤੂੰ ਡਰ ਨਾ, ਮੇਰਾ ਪਿਤਾ ਕੁਝ ਨਹੀਂ ਕਰ ਸਕੇਗਾ। ਯੋਨਾਤਾਨ, ਨਹੀਂ, ਤੇਰਾ ਪਿਤਾ ਮੈਨੂੰ ਮਾਰ ਦੇਗਾ। ਇੱਕ ਸਮੇਂ ਉਹ ਕਹਿ ਰਿਹਾ ਸੀ, ਮੌਤ ਅਤੇ ਮੇਰੇ ਵਿਚਕਾਰ ਥੋੜਾ ਜਿਹਾ ਹੀ ਫਾਸਲਾ ਹੈ। 20 ਅਧਿਆਇ 'ਚ ਅਸੀਂ ਵੇਖਦੇ ਹਾਂ ਤੀਸਰੇ ਵਚਨ ਦੀ ਆਖਰੀ ਲਾਈਨ, ਅਤੇ ਯਹੋਵਾ ਦੇ ਜੀਵਨ ਦੀ ਸਹੁੰ ਅਤੇ ਤੇਰੇ ਜੀਵਨ ਦੀ ਸਹੁੰ, ਮੇਰੇ ਅਤੇ ਮੇਰੀ ਮੌਤ ਦੇ ਵਿਚਕਾਰ ਥੋੜਾ ਜਿਹਾ ਹੀ ਫਰਕ ਹੈ। ਕੀ ਕਹਿ ਰਿਹਾ ਹੈ? ਮੇਰੇ ਤੇ ਮੌਤ ਦੇ ਵਿਚਕਾਰ ਥੋੜਾ ਜਿਹਾ ਫਰਕ ਆ। ਇਹਦਾ ਅਰਥ ਕੀ ਆ? ਮੌਤ ਮੇਰਾ ਪਿੱਛਾ ਕਰ ਰਹੀ ਆ, ਮੌਤ ਮੇਰੇ ਪਿੱਛੇ ਆ ਰਹੀ ਆ। ਯੋਨਾਤਨ, ਤੇਰਾ ਪਿਤਾ ਇੱਕ ਦਿਨ ਮੈਨੂੰ ਮਾਰ ਦੇਗਾ। ਇਸ ਤਰ੍ਹਾਂ ਜਦੋਂ ਕਹਿ ਰਿਹਾ ਸੀ, ਯੋਨਾਤਨ ਕਹਿ ਰਿਹਾ, ਦਾਊਦ ਨਾ ਡਰ, ਮੇਰਾ ਪਿਤਾ ਤੈਨੂੰ ਨਹੀਂ ਮਾਰੇਗਾ, ਕਿਉਂਕਿ ਤੇਰਾ ਰਾਜਾ ਬਣਨਾ ਪਰਮੇਸ਼ਵਰ ਦੀ ਇੱਛਾ ਹੈ। ਜ਼ਰੂਰ ਇਸ ਦੇਸ਼ ਤੇ ਤੂੰ ਰਾਜ ਕਰੇਗਾ। ਉਸੇ ਤਰ੍ਹਾਂ ਮੈਂ ਤੇਰਾ ਸਹਾਇਕ ਬਣਾਂਗਾ, ਮੈਂ ਤੇਰਾ ਸਹਾਇਕ ਬਣਾਂਗਾ। ਦਾਊਦ ਹੌਸਲਾ ਰੱਖ। ਉਸ ਤੋਂ ਬਾਅਦ ਯੋਨਾਤਾਨ ਨੇ ਦਾਊਦ ਨੂੰ ਇੱਕ ਗੱਲ ਕਹੀ। ਆਓ ਵੇਖੀਏ ਪਹਿਲਾ ਸ਼ਮੂਏਲ 20 ਅਧਿਆਏ 14ਵਾਂ ਵਚਨ। ਨਾ ਕੇਵਲ ਜਦ ਤੱਕ ਮੈਂ ਜਿਉਂਦਾ ਰਹਾਂ ਤਦ ਤੱਕ ਮੇਰੇ ਤੇ ਯਹੋਵਾ ਵਰਗੀ ਕਿਰਪਾ ਇਸ ਤਰ੍ਹਾਂ ਕਰੀਂ, ਮੈਂ ਨਾ ਮਰਾਂ, ਪਰੰਤੂ ਮੇਰੇ ਘਰਾਣੇ ਤੋਂ ਵੀ ਆਪਣੀ ਦਇਆ ਦੀ ਨਿਗਾਹ ਨਾ ਹਟਾਵੀਂ। ਅਤੇ ਜਦੋਂ ਪਰਮੇਸ਼ਵਰ ਦਾਊਦ ਦੇ ਦੁਸ਼ਮਣ ਨੂੰ ਇਸ ਧਰਤੀ ਤੋਂ ਨਾਸ਼ ਕਰ ਦੇਵੇਗਾ, ਉਸ ਸਮੇਂ ਵੀ ਐਸਾ ਨਾ ਕਰੀਂ। ਦਾਊਦ, ਤੇਰੇ ਅੱਗੇ ਬੇਨਤੀ ਆ। ਦਾਊਦ ਨੇ ਕਿਹਾ, ਯੋਨਾਤਾਨ ਕੀ ਆ ਦੱਸ, ਇੱਕ ਦਿਨ ਤੂੰ ਰਾਜਾ ਬਣੇਗਾ, ਮੈਂ ਤੇਰਾ ਸਹਾਇਕ ਹੋਵਾਂਗਾ। ਉਸ ਤੋਂ ਬਾਅਦ ਕੀ ਹੋਏਗਾ ਨਹੀਂ ਪਤਾ। ਕਿਸੇ ਵੀ ਕਾਰਨ ਮੰਨ ਲਓ ਮੈਂ ਮਰ ਗਿਆ ਤਾਂ ਮੇਰੇ ਵੰਸ਼ ਤੇ ਮੇਰੇ ਘਰਾਣੇ ਤੇ ਦਇਆ ਕਰੇਗਾ। ਇਸ ਤਰ੍ਹਾਂ ਉਸ ਨੂੰ ਕਿਹਾ। ਜਨ ਯੋਨਾਤਾਨ ਕੀ ਕਹਿ ਰਿਹਾ ਹੈ? ਮੇਰੇ ਪਿਤਾ ਤੋਂ ਬਾਅਦ ਮੈਂ ਰਾਜਾ ਬਣਨਾ ਹੈ, ਲੇਕਿਨ ਪਰਮੇਸ਼ਵਰ ਨੇ ਮੈਨੂੰ ਨਹੀਂ, ਤੈਨੂੰ ਰਾਜੇ ਦੇ ਰੂਪ 'ਚ ਚੁਣਿਆ। ਜੇ ਮੈਂ ਰਾਜਾ ਬਣਾਂਗਾ ਤਾਂ ਮੇਰੇ ਬੱਚੇ ਮੇਰੇ ਨਾਲ ਰਾਜੇ ਦੀ ਭੋਜਨ ਵਾਲੇ ਮੇਜ਼ ਤੇ ਬੈਠ ਕੇ ਭੋਜਨ ਕਰਨਗੇ। ਪਰਮੇਸ਼ਵਰ ਨੇ ਤੈਨੂੰ ਰਾਜੇ ਦੇ ਰੂਪ 'ਚ ਚੁਣਿਆ ਹੈ, ਇਸ ਲਈ ਮੇਰੇ ਬੱਚੇ ਤੇਰੇ ਨਾਲ ਬੈਠ ਕੇ ਭੋਜਨ ਨਹੀਂ ਕਰ ਸਕਦੇ। ਲੇਕਿਨ ਦਾਊਦ ਇੱਕ ਵਾਅਦਾ ਕਰੇਗਾ? ਕੀ ਯੋਨਾਤਾਨ ਇੱਕ ਵਚਨ ਦੇਵੇਗਾ? ਦੱਸ ਕੀ ਵਚਨ ਦਵਾਂ? ਜੇ ਮੈਨੂੰ ਕੁਝ ਹੋਇਆ ਮੇਰੀ ਸੰਤਾਨ ਤੇ ਧਿਆਨ ਦੇਵੇਂਗਾ?
ਉਹਨਾਂ ਨੂੰ ਆਪਣੇ ਬੱਚਿਆਂ ਤਰ੍ਹਾਂ ਵੇਖੇਂਗਾ? ਇਸ ਤਰ੍ਹਾਂ ਯੋਨਾਤਾਨ ਨੇ ਕਿਹਾ। ਫਿਰ ਦਾਊਦ ਵਚਨ ਦੇ ਰਿਹਾ ਹੈ, ਤੇਰੀ ਸੰਤਾਨ ਮੈਂ ਆਪਣੀ ਸੰਤਾਨ ਤਰ੍ਹਾਂ ਉਹਨਾਂ ਦਾ ਧਿਆਨ ਰੱਖਾਂਗਾ, ਤੂੰ ਚਿੰਤਾ ਨਾ ਕਰ। ਵਾਅਦਾ ਕੀਤਾ। ਸ਼ਾਉਲ ਮੂਰਖ ਸੀ, ਘਮੰਡੀ ਸੀ, ਵੈਰ ਕਰਦਾ ਸੀ। ਉਹ ਪਰਮੇਸ਼ਵਰ ਤੋਂ ਦੂਰ ਹੋ ਗਿਆ। ਪਰਮੇਸ਼ਵਰ ਦੇ ਦਾਸ ਸ਼ਮੂਏਲ ਨੂੰ ਵੀ ਆਪਣੇ ਤੋਂ ਦੂਰ ਕਰ ਲਿਆ। ਦਾਊਦ ਤੋਂ ਵੀ ਦੂਰ ਹੋ ਗਿਆ। ਪਰਮੇਸ਼ਵਰ ਨੂੰ, ਪਰਮੇਸ਼ਵਰ ਦੇ ਦਾਸ ਦਾਊਦ ਨੂੰ ਵੀ ਦੂਰ ਕਰ ਲਿਆ। ਨਤੀਜਾ, ਜਦ ਫਲਿਸਤੀਆਂ ਦੇ ਨਾਲ ਯੁੱਧ ਕਰਨ ਦੇ ਲਈ ਗਿਆ, ਯੁੱਧ ਦੇ ਵਿੱਚ ਹਾਰ ਗਿਆ। ਕਿਤੇ ਉਸ ਨੂੰ ਦੁਸ਼ਮਣ ਫੜ ਕੇ ਲੈ ਨਾ ਜਾਵੇ, ਇਹ ਸੋਚ ਕੇ ਸ਼ਾਉਲ ਨੇ ਆਪਣੇ ਆਪ ਨੂੰ ਖਤਮ ਕਰ ਲਿਆ। ਉਹਦਾ ਪਿਤਾ ਮੂਰਖਤਾਪੂਰਵਕ ਯੁੱਧ 'ਚ ਜਾ ਰਿਹਾ ਸੀ, ਫਿਰ ਵੀ ਮੇਰਾ ਪਿਤਾ ਯੁੱਧ 'ਚ ਜਾ ਰਿਹਾ ਹੈ, ਪਤਾ ਨਹੀਂ ਮੇਰੇ ਪਿਤਾ ਦਾ ਕੀ ਹੋਏਗਾ। ਇਹ ਸੋਚ ਕੇ ਯੋਨਾਤਾਨ ਅਤੇ ਉਸ ਦੇ ਭਾਈ ਵੀ ਪਿਤਾ ਅਤੇ ਦੇਸ਼ ਦੀ ਰਾਖੀ ਕਰਨ ਦੇ ਲਈ ਉਹ ਵੀ ਲੜਾਈ 'ਚ ਗਏ। ਭਿਆਨਕ ਘਟਨਾ ਘਟੀ। ਯੋਨਾਤਾਨ ਨੂੰ ਫਲਿਸਤੀਆਂ ਨੇ ਯੁੱਧ 'ਚ ਮਾਰ ਦਿੱਤਾ। ਯੋਨਾਤਾਨ ਮਰ ਗਿਆ। ਯੋਨਾਤਾਨ ਦੇ ਨਾਲ ਜਿੰਨੇ ਸੀ ਉਹ ਸਾਰੇ ਵੀ ਮਰ ਗਏ। ਹੁਣ ਦਾਊਦ ਕੀ ਹੋਇਆ? ਉਸ ਦੇਸ਼ ਦਾ ਰਾਜੇ ਦੇ ਰੂਪ 'ਚ ਰਾਜਾ ਬਣਿਆ। ਪਰ ਅਭਿਸ਼ੇਕ ਹੋਣ ਤੋਂ ਬਾਅਦ ਕੀ ਹੋਇਆ? ਇੱਕ ਵਚਨ ਮੈਂ ਪੜ੍ਹਾਵਾਂਗਾ। ਆਤਮਾ ਦੇ ਫਲਾਂ ਵਿੱਚੋਂ ਪਹਿਲਾ ਹੈ ਪਿਆਰ, ਆਨੰਦ, ਸ਼ਾਂਤੀ, ਧੀਰਜ, ਕਿਰਪਾ। ਅਤੇ ਅੱਜ ਮੈਂ ਭਲਾਈ ਦੇ ਬਾਰੇ ਦੱਸ ਰਿਹਾ ਹਾਂ। ਦਾਊਦ ਦੀ ਭਲਾਈ ਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਹਾਂ। ਆਓ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਵੇਖਾਂਗੇ। ਦੂਸਰਾ ਸ਼ਮੂਏਲ 9ਵਾਂ ਅਧਿਆਇ ਪਹਿਲਾ ਵਚਨ। ਦਾਊਦ ਨੇ ਪੁੱਛਿਆ ਕਿ ਸ਼ਾਉਲ ਦੇ ਘਰਾਣੇ ਦੇ ਵਿੱਚੋਂ ਕੋਈ ਹਜੇ ਤੱਕ ਬਚਿਆ ਹੈ ਜਿਸ ਨੂੰ ਮੈਂ ਯੋਨਾਤਨ ਦੇ ਕਾਰਨ ਪਿਆਰ ਵਿਖਾਵਾਂ? ਪੁੱਛ ਰਿਹਾ ਹੈ। ਯੋਨਾਤਨ ਮੇਰਾ ਮਿੱਤਰ ਸੀ, ਉਹਦੇ ਨਾਲ ਮੈਂ ਵਾਅਦਾ ਕੀਤਾ ਸੀ, ਯੋਨਾਤਨ ਦੇ ਕਾਰਨ ਮੈਂ ਪਿਆਰ ਵਿਖਾ ਸਕਾਂ। ਕੀ ਉਸ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਅਜਿਹਾ ਜਨ ਬਚਿਆ ਹੈ? ਇਸ ਤਰ੍ਹਾਂ ਜਦ ਪੁੱਛਿਆ ਤਾਂ ਤੀਸਰਾ ਵਚਨ, ਰਾਜੇ ਨੇ ਪੁੱਛਿਆ ਕਿ ਸ਼ਾਉਲ ਦੇ ਘਰਾਣੇ ਦੇ ਵਿੱਚੋਂ ਹਜੇ ਤੱਕ ਅਜਿਹਾ ਕੋਈ ਬਚਿਆ ਹੈ ਜਿਸ ਨੂੰ ਮੈਂ ਪਰਮੇਸ਼ਵਰ ਵਰਗਾ ਪਿਆਰ ਵਿਖਾਵਾਂ? ਸ਼ੀਬਾ ਨੇ ਦਾਊਦ ਨੂੰ ਕਿਹਾ, ਹਾਂ, ਯੋਨਾਤਾਨ ਦਾ ਇੱਕ ਬੇਟਾ ਤਾਂ ਹੈ ਜੋ ਲੰਗੜਾ ਹੈ। ਰਾਜੇ ਨੇ ਪੁੱਛਿਆ ਕਿ ਉਹ ਕਿੱਥੇ ਹੈ? ਸ਼ੀਬੇ ਨੇ ਰਾਜੇ ਨੂੰ ਕਿਹਾ, ਉਹ ਤਾਂ ਲੋਦਬਾਰ ਨਗਰ 'ਚ ਅਮੀਏਲ ਦੇ ਪੁੱਤਰ ਮਕੀਰ ਦੇ ਘਰ ਰਹਿੰਦਾ ਹੈ। ਤਦ ਰਾਜੇ ਦਾਊਦ ਨੇ ਸਿਪਾਹੀ ਭੇਜ ਕੇ ਉਸ ਨੂੰ ਲੋਦਬਾਰ ਤੋਂ ਅਮੀਏਲ ਦੀ ਪੁੱਤਰ ਮਕੀਰ ਦੇ ਘਰ ਤੋਂ ਬੁਲਵਾ ਲਿਆ। ਤਦ ਮਫੀਬੋਸ਼ੇਤ, ਜੋ ਯੋਨਾਤਾਨ ਦਾ ਪੁੱਤਰ ਅਤੇ ਸ਼ਾਉਲ ਦਾ ਪੋਤਾ ਸੀ, ਦਾਊਦ ਦੇ ਕੋਲ ਆਇਆ। ਤਦ ਮੂੰਹ ਦੇ ਭਾਰ ਡਿੱਗ ਕੇ ਮੱਥਾ ਟੇਕਿਆ। ਦਾਊਦ ਨੇ ਕਿਹਾ, ਹੇ ਮਪੀਬੋਸ਼ੇਤ। ਉਸਨੇ ਕਿਹਾ, ਤੇਰੇ ਦਾਸ ਨੂੰ ਕੀ ਆਗਿਆ? ਦਾਊਦ ਨੇ ਉਸ ਨੂੰ ਕਿਹਾ, ਨਾ ਡਰ, ਤੇਰੇ ਪਿਤਾ ਯੋਨਾਤਨ ਦੇ ਕਾਰਨ ਮੈਂ ਜ਼ਰੂਰ ਤੈਨੂੰ ਪਿਆਰ ਵਿਖਾਵਾਂਗਾ ਅਤੇ ਤੇਰੇ ਦਾਦਾ ਸ਼ਾਉਲ ਦੀ ਸਾਰੀ ਜ਼ਮੀਨ ਤੈਨੂੰ ਦੇ ਦਿਆਂਗਾ ਅਤੇ ਤੂੰ ਮੇਰੇ ਮੇਜ਼ ਤੇ ਹਰ ਰੋਜ਼ ਭੋਜਨ ਕਰਿਆ ਕਰ। ਦਾਊਦ ਕਿੰਨਾ ਚੰਗਾ ਹੈ। ਉਹਦੇ ਮਿੱਤਰ ਦੇ ਮਰਨ ਤੋਂ ਬਾਅਦ ਉਸ ਮਿੱਤਰ ਨਾਲ ਕੀਤੇ ਹੋਏ ਵਾਅਦੇ ਨੂੰ ਯਾਦ ਕਰਕੇ, ਯੋਨਾਤਨ ਨੇ ਮੇਰੇ ਨਾਲ ਵਾਅਦਾ ਕੀਤਾ ਹੈ, ਜੇ ਮੈਨੂੰ ਕੁਝ ਹੋਇਆ ਤਾਂ ਜਦ ਰਾਜੇ ਦੇ ਰੂਪ 'ਚ ਤੂੰ ਇਸ ਦੇਸ਼ ਤੇ ਰਾਜ ਕਰੇਂਗਾ, ਮੇਰੇ ਬੱਚਿਆਂ ਨੂੰ ਯਾਦ ਕਰੇਂਗਾ। ਜ਼ਰੂਰ ਮੈਂ ਉਹਨਾਂ ਬੱਚਿਆਂ ਨੂੰ ਯਾਦ ਕਰਾਂਗਾ। ਦਾਊਦ ਨੇ ਵਚਨ ਦਿੱਤਾ। ਵਚਨ ਦੇਣ ਦੇ ਅਨੁਸਾਰ ਹੀ ਯੋਨਾਤਨ ਦੇ ਕਾਰਨ, ਯੋਨਾਤਨ ਦੇ ਪਰਿਵਾਰ ਦੀ ਭਲਾਈ ਕਰਨੀ ਆ ਸੋਚ ਕੇ ਦਾਊਦ ਨੇ ਮਪੀਬੁਸ਼ੇਤ ਨੂੰ ਬੁਲਾਇਆ। ਉਹ ਲੰਗੜਾ ਸੀ, ਉਹ ਅਪਾਹਿਜ ਸੀ। ਕੀ ਕਹਿ ਰਿਹਾ ਜਾਣਦੇ ਹੋ? ਮਪੀਬੋਸ਼ੇਦ, ਤੇਰੇ ਦਾਦਾ ਜੀ ਦੀ ਸਾਰੀ ਜ਼ਮੀਨ ਨੂੰ ਮੈਂ ਵਾਪਸ ਤੈਨੂੰ ਕਰ ਦਿਆਂਗਾ। ਤੇਰੇ ਦਾਦਾ ਜੀ ਦੀ ਸਾਰੀ ਜਾਇਦਾਦ ਤੇਰੀ ਆ। ਯਾਨੀ ਦਾਦਾ ਜੀ ਤੋਂ ਪੁੱਤਰ ਨੂੰ ਅਤੇ ਪੁੱਤਰ ਤੋਂ ਪੋਤੇ ਨੂੰ ਸਾਰੀ ਜਾਇਦਾਦ ਦਿਆਂਗਾ। ਤੈਨੂੰ ਅਨਾਥ ਅਤੇ ਬੇਸਹਾਰਾ ਇਨਸਾਨ ਦੇ ਰੂਪ 'ਚ ਰਹਿਣ ਦੀ ਆਗਿਆ ਨਹੀਂ ਆ। ਪਿਆਰਿਓ, ਦਾਊਦ ਜਾਣਦਾ ਸੀ, ਮੈਂ ਇੱਕ ਚਰਵਾਹਾ ਸੀ, ਮੈਂ ਰਾਜਾ ਬਣਨ ਦੇ ਯੋਗ ਨਹੀਂ ਸੀ, ਲੇਕਿਨ ਇਸ ਮਪੀਬੋਸ਼ੇਤ ਦੇ ਪਿਤਾ ਯੋਨਾਤਾਨ ਨੇ ਆਪਣੇ ਆਪ ਨੂੰ ਦੀਨ ਕਰਕੇ ਮੈਨੂੰ ਰਾਜੇ ਦੀ ਪੋਸਟ ਦਿੱਤੀ। ਅਗਰ ਯੋਨਾਤਾਨ ਹੀ ਰਾਜਾ ਬਣਿਆ ਹੁੰਦਾ ਤਾਂ ਇਹ ਮਪੀਬੋਸ਼ੇਤ ਨੇ ਹੀ ਰਾਜੇ ਦੀ ਮੇਜ਼ ਤੇ ਭੋਜਨ ਕਰਨਾ ਸੀ। ਪਰ ਮੇਰੇ ਮਿੱਤਰ ਨੇ ਮੈਨੂੰ ਬੜਾ ਪਿਆਰ ਕਰਕੇ ਪਰਮੇਸ਼ਵਰ ਦੀ ਇੱਛਾ ਦੇ ਅਧੀਨ ਹੋ ਕੇ ਮੈਨੂੰ ਰਾਜੇ ਦੇ ਰੂਪ 'ਚ ਇੱਥੇ ਬਿਠਾ ਦਿੱਤਾ। ਇਸ ਲਈ ਮੈਂ ਕੀ ਕਰਨਾ ਹੈ? ਯੋਨਾਤਾਨ ਦੇ ਪੁੱਤਰ ਨੂੰ ਰਾਜੇ ਦੇ ਭੋਜਨ ਵਾਲੀ ਮੇਜ਼ ਤੇ ਬਿਠਾ ਕੇ ਭੋਜਨ ਖਵਾਉਣਾ ਹੈ। ਇਹ ਕਹਿੰਦੇ ਹੋਏ ਮਪੀਬੋਸ਼ੇਤ ਨੂੰ ਕਹਿ ਰਿਹਾ ਹੈ, ਬੇਟੇ, ਅੱਜ ਤੋਂ ਤੂੰ ਮੇਰੇ ਨਾਲ ਮਿਲ ਕੇ ਮੇਰੀ ਮੇਜ਼ ਤੇ ਰਾਜਕੁਮਾਰ ਦੀ ਤਰ੍ਹਾਂ ਭੋਜਨ ਕਰੀਂ, ਕਿਉਂਕਿ ਅਗਰ ਮੇਰੀ ਜਗ੍ਹਾ ਤੇਰਾ ਪਿਤਾ ਰਾਜਾ ਹੁੰਦਾ ਤਾਂ ਇਸੇ ਤਰ੍ਹਾਂ ਤੇਰਾ ਧਿਆਨ ਰੱਖਦਾ। ਤੇਰਾ ਪਿਤਾ ਵੀ ਨਹੀਂ ਆ, ਤੇਰੇ ਪਿਤਾ ਦੀ ਜਗ੍ਹਾ ਤੇ ਮੈਂ ਰਹਿ ਕੇ ਮੈਂ ਤੇਰਾ ਧਿਆਨ ਰੱਖਾਂਗਾ। ਤੇਰੇ ਪਿਤਾ ਨੂੰ ਮੈਂ ਵਚਨ ਦਿੱਤਾ ਹੈ। ਇਹ ਕੀ ਆ? ਦੱਸੋ ਕੀ ਆ? ਭਲਾਈ। ਇਨਸਾਨ ਜਿਉਂਦੇ ਜੀ ਹੀ ਸਾਡੀਆਂ ਕੀਤੀਆਂ ਭਲਾਈਆਂ ਨੂੰ ਭੁੱਲ ਜਾਂਦਾ ਹੈ।
ਮਰਨ ਤੋਂ ਬਾਅਦ ਤਾਂ ਕਈ ਲੋਕ ਯਾਦ ਕਰ ਲੈਂਦੇ ਆ। ਦਾਊਦ ਯਾਦ ਕਰ ਰਿਹਾ, ਉਹਦੀ ਪ੍ਰਤੀਕਿਰਿਆ ਵੇਖੋ। ਮਪੀਬੋਸ਼ੇਤ ਕੀ ਕਹਿ ਰਿਹਾ? ਉਸਨੇ ਮੱਥਾ ਟੇਕ ਕੇ ਕਿਹਾ, ਤੇਰਾ ਦਾਸ ਕੀ ਆ, ਤੂੰ ਮੈਨੂੰ ਐਸੇ ਮਰੇ ਕੁੱਤੇ ਦੇ ਵੱਲ ਧਿਆਨ ਕਰੇ। ਧੰਨਵਾਦੀ ਜੀਵਨ। ਪਿਤਾ, ਤੁਸੀਂ ਰਾਜਾ ਹੋ, ਤੇਰਾ ਦਾਸ ਕੀ ਹੈ ਕਿ ਮੈਂ ਤੁਹਾਡੇ ਨਾਲ ਬੈਠ ਕੇ ਭੋਜਨ ਕਰਾਂ? ਕਿਤੇ ਕੋਨੇ ਤੇ ਕੋਈ ਮੇਰੇ ਤੇ ਥੋੜੀ ਜਿਹੀ ਦਇਆ ਕਰਕੇ ਸਵੇਰ ਅਤੇ ਸ਼ਾਮ ਥੋੜਾ ਜਿਹਾ ਭੋਜਨ ਦੇਣ ਤੇ ਖਾ ਕੇ ਪਿਆ ਰਹਿੰਦਾ ਹਾਂ, ਕੁੱਤਿਆਂ ਵਾਂਗੂ ਹਾਂ। ਐਸੇ ਮੈਨੂੰ ਲਿਆ ਕੇ ਆਪਣੀ ਜਗ੍ਹਾ ਤੇ ਮੇਰੇ ਨਾਲ ਰਾਜਾ ਜੋ ਭੋਜਨ ਖਾਂਦਾ ਹੈ ਉਹ ਭੋਜਨ ਮੈਂ ਵੀ ਖਾ ਸਕਾਂ ਹਾਂ। ਮੈਂ ਕਿਸ ਲਾਇਕ ਹਾਂ? ਵੇਖੋ ਕਿੰਨੀ ਦੀਨਤਾ ਹੈ। ਸਭ ਤੋਂ ਪਹਿਲਾਂ ਦਾਊਦ ਦੇ ਵਿੱਚ ਭਲਾਈ ਅਸੀਂ ਵੇਖਦੇ ਹਾਂ। ਭੈਣੋ ਤੇ ਭਰਾਵੋ, ਆਸ਼ੀਸ਼ ਪਾਉਣ ਤੋਂ ਬਾਅਦ ਜਿਨ੍ਹਾਂ ਨੇ ਤੁਹਾਡਾ ਭਲਾ ਕੀਤਾ ਹੈ ਉਹਨਾਂ ਨੂੰ ਤੁਸੀਂ ਕਦੇ ਵੀ ਭੁੱਲਣਾ ਨਹੀਂ ਆ। ਦਾਊਦ ਭੁੱਲਿਆ ਨਹੀਂ, ਇਹ ਦਾਊਦ ਦੀ ਅੱਛਾਈ ਆ। ਕਹਾਵਤਾਂ ਦੀ ਕਿਤਾਬ 13ਵਾਂ ਅਧਿਆਇ 22ਵਾਂ ਵਚਨ। ਭਲਾ ਮਨੁੱਖ ਆਪਣੇ ਨਾਤੀ ਪੋਤਿਆਂ ਦੇ ਲਈ ਸੰਪਤੀ ਛੱਡ ਜਾਂਦਾ ਹੈ। ਪਿਆਰਿਓ, ਭਲਾ ਵਿਅਕਤੀ। ਭੈਣੋ ਤੇ ਭਰਾਵੋ, ਤੁਹਾਡੇ ਵਿੱਚੋਂ ਕਿੰਨੇ ਪਤੀ ਆ ਹੱਥ ਵਿਖਾਓ? ਤੁਹਾਡੇ ਵਿੱਚੋਂ ਕਿੰਨੀਆਂ ਪਤਨੀਆਂ ਹੱਥ ਵਿਖਾਓ? Very good. ਮੈਂ ਪੁੱਛਦਾ ਹਾਂ ਪਤੀ, ਕਿਸੇ ਵੀ ਦਿਨ ਤੁਹਾਡੀ ਪਤਨੀ ਸੱਚੇ ਮਨ ਤੋਂ ਕਿ ਕਿਸੇ ਨੂੰ ਵੀ ਇਹ ਗੱਲ ਕਹਿ ਸਕੀ ਆ, ਮੇਰਾ ਪਤੀ ਭਲਾ ਹੈ? ਇੱਕ ਵਾਰ ਸੋਚੋ, ਆਤਮਾ ਦੇ ਫਲਾਂ ਦੇ ਵਿੱਚੋਂ ਕੀ ਆ? ਭਲਾਈ। ਜ਼ਰੂਰ ਤੁਹਾਡੇ ਵਿੱਚ ਸਭ ਤੋਂ ਪਹਿਲਾਂ ਭਲਾਈ ਕਿਹਨੇ ਵੇਖਣੀ ਆ ਦੱਸੋ? ਤੁਹਾਡੀ ਪਤਨੀ ਨੇ। ਦੂਸਰਾ ਕਿਹਨੇ ਵੇਖਣਾ? ਤੁਹਾਡੇ ਬੱਚਿਆਂ ਨੇ। ਜੇ ਤੁਹਾਡੀ ਭਲਾਈ ਨੂੰ ਤੁਹਾਡੀ ਪਤਨੀ ਅਤੇ ਤੁਹਾਡੇ ਬੱਚੇ ਨਹੀਂ ਵੇਖ ਪਾ ਰਹੇ ਆ, ਤੁਸੀਂ ਬਿਲਕੁਲ ਵੀ ਆਤਮਿਕ ਨਹੀਂ ਹੋ। ਇਸ ਗੱਲ ਤੇ ਗੌਰ ਕਰਿਓ। ਭੈਣੋ, ਕਿਸੇ ਵੀ ਦਿਨ ਤੁਹਾਡਾ ਪਤੀ ਤੁਹਾਡੇ ਬਾਰੇ ਕਿਸੇ ਨੂੰ ਵੀ ਕੀ ਕਹਿ ਪਾਇਆ ਕਿ ਮੇਰੀ ਪਤਨੀ ਬਹੁਤ ਹੀ ਚੰਗੀ ਆ, ਐਸੀ ਪਤਨੀ ਮੈਨੂੰ ਮਿਲਣਾ ਸੱਚਮੁੱਚ ਪਰਮੇਸ਼ਵਰ ਦੁਆਰਾ ਦਿੱਤੀ ਬਹੁਤ ਵੱਡੀ ਆਸ਼ੀਸ਼ ਹੈ। ਤੁਹਾਡਾ ਪਤੀ ਤੁਹਾਨੂੰ ਵੇਖ ਕੇ, ਮੇਰੀ ਪਤਨੀ ਬਹੁਤ ਵਧੀਆ ਹੈ, ਪਰਮੇਸ਼ਵਰ ਨੇ ਮੈਨੂੰ ਚੰਗੀ ਪਤਨੀ ਦਿੱਤੀ ਆ, ਇਸ ਤਰ੍ਹਾਂ ਕਹਿ ਪਾਉਣ ਦਾ ਜੀਵਨ ਕਦੇ ਤੁਸੀਂ ਬਿਤਾਇਆ ਹੈ? ਇੱਕ ਵਾਰ ਸੋਚੋ।
ਤੁਹਾਡਾ ਪਤੀ ਤੁਹਾਨੂੰ ਵੇਖ ਕੇ ਕਹੇ, ਮੇਰੀ ਪਤਨੀ ਬਹੁਤ ਚੰਗੀ ਆ। ਤੁਹਾਡੇ ਬੱਚੇ ਤੁਹਾਨੂੰ ਵੇਖ ਕੇ ਕਹਿਣ, ਮੇਰੀ ਮਾਂ ਬਹੁਤ ਚੰਗੀ ਆ, ਮਾਂ ਬਹੁਤ ਵਧੀਆ ਹੈ। ਇਸ ਤਰ੍ਹਾਂ ਜੇ ਇਸ ਤਰ੍ਹਾਂ ਤੁਹਾਡੇ ਬੱਚੇ ਸੋਚ ਰਹੇ ਹੈ ਤਾਂ ਤੁਸੀਂ ਬਿਲਕੁਲ ਵੀ ਆਤਮਿਕ ਨਹੀਂ ਹੋ। ਤੁਹਾਡੇ ਪਰਿਵਾਰ ਦੇ ਵਿੱਚ ਹੀ ਜੇ ਤੁਹਾਡੇ ਬੱਚੇ, ਤੁਹਾਡੇ ਪਰਿਵਾਰ ਦੇ ਲੋਕ ਅੱਛੇਪਨ ਨੂੰ ਵੇਖ ਨਹੀਂ ਪਾਏ ਹੈ ਤਾਂ ਫਿਰ ਕਿਵੇਂ ਤੁਸੀਂ ਚੰਗੇ ਹੋ? ਜਵਾਨ ਬੱਚਿਓ, ਮੈਂ ਪੁੱਛ ਰਿਹਾ ਹਾਂ, ਕਿਸੇ ਵੀ ਦਿਨ ਤੁਹਾਡਾ ਪਿਤਾ, ਮੇਰਾ ਬੇਟਾ ਕਿੰਨਾ ਵਧੀਆ ਹੈ, ਪਰਮੇਸ਼ਵਰ ਨੇ ਚੰਗਾ ਬੇਟਾ ਮੈਨੂੰ ਦਿੱਤਾ ਹੈ, ਅੱਛੀ ਬੇਟੀ ਪ੍ਰਭੂ ਨੇ ਮੈਨੂੰ ਦਿੱਤੀ ਆ, ਇਸ ਤਰ੍ਹਾਂ ਕਿਹਾ ਹੈ? ਕੀ ਕਰ ਰਹੇ ਹੋ ਤੁਸੀਂ? ਨਰਕ ਦਿਖਾ ਰਹੇ ਹੋ, ਸਤਾ ਰਹੇ ਹੋ, ਦੁਖੀ ਕਰ ਰਹੇ ਹੋ, ਮੇਰੇ ਮਨ ਦੀ ਸ਼ਾਂਤੀ ਦੂਰ ਕਰ ਰਹੇ ਹੋ, ਸ਼ਾਂਤੀ ਭੰਗ ਕਰ ਰਹੇ ਹੋ। ਕੀ ਇਸ ਤਰ੍ਹਾਂ ਤੁਹਾਡਾ ਪਿਤਾ ਅੱਜ ਰੋ ਰਿਹਾ ਹੈ? ਮਾਂ ਰੋ ਰਹੀ ਆ? ਜੇ ਆਤਮਿਕ ਹੋ ਤਾਂ ਸੁਣੋ ਜਵਾਨ ਬੱਚਿਓ, ਭੈਣੋ, ਭਰਾਵੋ, ਤੁਹਾਡੇ ਮਾਪੇ ਕਹਿ ਸਕਣ ਕਿ ਮੇਰਾ ਬੇਟਾ ਬਹੁਤ ਵਧੀਆ ਹੈ, ਮੇਰੀ ਬੇਟੀ ਬਹੁਤ ਵਧੀਆ ਹੈ। ਜੇ ਤੁਸੀਂ ਆਤਮਿਕ ਹੋ ਤਾਂ ਤੁਹਾਡੀ ਸੱਸ ਕਹਿ ਸਕੇ, ਸੱਸ ਸਹੁਰਾ ਕਹਿ ਸਕੇ ਕਿ ਸਾਡਾ ਜਵਾਈ ਚੰਗਾ ਹੈ, ਮੇਰੀ ਨੂੰਹ ਬਹੁਤ ਚੰਗੀ ਆ। ਇਸ ਤਰ੍ਹਾਂ ਉਹ ਕਹਿ ਸਕੇ, ਇਸ ਤਰ੍ਹਾਂ ਤੁਸੀਂ ਜੀਵੋ। ਇਹ ਤੁਹਾਡਾ ਕੰਮ ਹੈ। ਉਸੇ ਤਰ੍ਹਾਂ ਤੁਹਾਡੇ ਕੰਮ ਵਾਲੀ ਜਗ੍ਹਾ ਤੇ ਤੁਹਾਡੇ ਨਾਲ ਦੇ ਸਾਥੀ ਠੀਕ ਕੰਮ ਨਹੀਂ ਕਰਦੇ ਹੋਣਗੇ, ਪਰ ਤੁਹਾਡਾ ਬੌਸ ਕਹਿ ਸਕੇ ਇਹ ਵਧੀਆ ਕੰਮ ਕਰਦਾ ਹੈ, ਬੜਾ ਵਧੀਆ ਕਰਮਚਾਰੀ ਆ, ਬੜਾ ਵਧੀਆ EMPLOYEE ਆ। ਮੈਂ ਪੁੱਛਦਾ ਹਾਂ, ਤੁਹਾਡੇ ਬੌਸ ਨੇ ਕਦੀ ਇਸ ਤਰ੍ਹਾਂ ਕਿਹਾ ਹੈ, ਬਹੁਤ ਵਧੀਆ ਕਰਮਚਾਰੀ ਆ, ਬਹੁਤ ਵਧੀਆ EMPLOYEE ਆ? ਜੇ ਤੁਸੀਂ ਹਸਪੀਟਲ ਦੇ ਵਿੱਚ ਕੰਮ ਕਰਦੇ ਹੋ ਤਾਂ ਬਹੁਤ ਵਧੀਆ ਡਾਕਟਰ ਹੈ ਜੀ, ਬਹੁਤ ਵਧੀਆ ਨਰਸ ਆ, ਕੰਪਨੀ 'ਚ ਬਹੁਤ ਵਧੀਆ ਵਰਕਰ ਹੈ, ਸਕੂਲ 'ਚ, ਕਾਲਜ ਦੇ ਵਿੱਚ ਬਹੁਤ ਵਧੀਆ ਵਰਕਰ ਹੈ, ਬਹੁਤ ਵਧੀਆ ਪ੍ਰੋਫੈਸਰ ਹੈ, ਬਹੁਤ ਵਧੀਆ ਲੈਕਚਰਾਰ ਹੈ, ਬਹੁਤ ਵਧੀਆ ਸਟੂਡੈਂਟ ਹੈ। ਮੈਂ ਪੁੱਛਦਾ ਹਾਂ, ਕਿਸੇ ਦਿਨ ਐਸੀ ਗਵਾਹੀ ਤੁਸੀਂ ਪਾਈ ਆ? ਜੇ ਤੁਸੀਂ ਸੇਵਾ ਕਰ ਰਹੇ ਹੋ ਤਾਂ ਬਹੁਤ ਵਧੀਆ ਸੇਵਕ ਹੈ ਕਹਿ ਪਾਏ ਆ? ਇੱਕ ਹੋਰ ਗੱਲ ਹੈ, ਬਾਈਬਲ ਦੱਸਦੀ ਹੈ ਕਿ ਭਲਾ ਮਨੁੱਖ ਆਪਣੇ ਨਾਤੀ ਪੋਤਿਆਂ ਦੇ ਲਈ ਜਾਇਦਾਦ ਛੱਡ ਜਾਂਦਾ ਹੈ, ਭਿਖਾਰੀ ਨਹੀਂ ਬਣਾਉਂਦਾ। ਕੀ ਤੁਸੀਂ ਭਲੇ ਵਿਅਕਤੀ ਹੋ? ਆਪਣੇ ਬੱਚਿਆਂ ਲਈ ਜਾਇਦਾਦ ਛੱਡ ਕੇ ਜਾਓ। ਸੰਪਤੀ ਛੱਡ ਜਾਣਾ ਯਾਨੀ 10 ਕਰੋੜ ਦੀ ਸੰਪਤੀ ਛੱਡ ਜਾਣਾ।
ਜਾਂ 100 ਏਕੜ ਦੀ ਸੰਪਤੀ ਛੱਡ ਜਾਣਾ ਜਾਂ 1000 ਕਰੋੜ ਵਪਾਰ ਤੁਹਾਡੇ ਲਈ ਛੱਡ ਗਿਆ ਤਾਂ ਤੁਸੀਂ ਸੰਪਤੀ ਵਾਲੇ ਹੋ ਜਾਓਗੇ। ਲੇਕਿਨ ਭਲਾ ਵਿਅਕਤੀ 100 ਏਕੜ ਜ਼ਮੀਨ ਜਾਂ 100 ਏਕੜ ਖੇਤ ਜਾਂ 4 ਮੰਜ਼ਿਲਾ ਬਿਲਡਿੰਗ ਜਾਂ ਬਹੁਤ ਵੱਡਾ ਕਾਰੋਬਾਰ ਦੇਣ ਨਾਲੋਂ ਚੰਗਾ ਹੈ ਭਲਾ ਵਿਅਕਤੀ ਇਹਨਾਂ ਸਭ ਨੂੰ ਜੋ ਦੇਣ ਵਾਲਾ ਹੈ ਪਰਮੇਸ਼ਵਰ ਨੂੰ ਸੰਪਤੀ ਦੇ ਰੂਪ 'ਚ ਦਿੰਦਾ ਹੈ। ਕਹਾਉਤਾਂ ਦੀ ਕਿਤਾਬ 22 ਉਸ ਦੀ 4 ਆਇਤ। ਨਮਰਤਾ ਅਤੇ ਯਹੋਵਾ ਦੇ ਭੈ ਮੰਨਣ ਦਾ ਫਲ ਧਨ, ਮਹਿਮਾ ਅਤੇ ਜੀਵਨ ਹੁੰਦਾ ਹੈ ਅਤੇ ਜ਼ਿੰਦਗੀ ਹੁੰਦੀ ਆ। ਲਿਖਿਆ ਹੈ ਧਨ, ਮਹਿਮਾ ਕਿਹਦੇ ਤੋਂ ਮਿਲਦਾ ਹੈ? ਪਰਮੇਸ਼ਵਰ ਦਾ ਡਰ ਰੱਖਣ ਦੇ ਕਾਰਨ। ਮਾਤਾਓ ਪਿਤਾਓ, ਧਿਆਨ ਦੇ ਨਾਲ ਸੁਣੋ। ਜੇ ਤੁਸੀਂ ਆਪਣੇ ਬੱਚਿਆਂ ਨੂੰ ਧਨਵਾਨ ਬਣਾਉਣਾ ਹੈ ਤਾਂ ਧਨ, ਮਹਿਮਾ ਅਤੇ ਜੀਵਨ ਪਰਮੇਸ਼ਵਰ ਦੇਗਾ। ਕਦੋਂ ਦੇਗਾ? ਪਰਮੇਸ਼ਵਰ ਦੇ ਪ੍ਰਤੀ ਡਰ ਭੈ ਰੱਖੋਗੇ ਉਦੋਂ ਹੀ। ਜੇ ਆਪਣੇ ਬੱਚਿਆਂ ਨੂੰ ਧਨਵਾਨ ਬਣਾਉਣਾ ਹੈ ਤਾਂ ਕੀ ਕਰਨਾ ਹੈ? ਉਹਨਾਂ ਦੀ ਜਾਣ ਪਹਿਚਾਨ ਪਰਮੇਸ਼ਵਰ ਦੇ ਨਾਲ ਕਰਵਾਉਣੀ ਹੈ, ਕਿਉਂਕਿ ਇੱਕ ਵਿਅਕਤੀ ਜੇ ਧਨ, ਮਹਿਮਾ ਅਤੇ ਜੀਵਨ ਪਾਉਣਾ ਚਾਹੁੰਦਾ ਹੈ ਤਾਂ ਉਹ ਸਿਰਫ ਪਰਮੇਸ਼ਵਰ ਦੇ ਡਰ ਭੈ ਤੋਂ ਹੀ ਮਿਲਦਾ ਹੈ। ਕੀ ਤੁਸੀਂ ਭਲੇ ਵਿਅਕਤੀ ਹੋ ਤਾਂ ਆਪਣੇ ਬੱਚਿਆਂ ਦੀ ਜਾਣ ਪਹਿਚਾਨ ਪਰਮੇਸ਼ਵਰ ਨਾਲ ਕਰਵਾਓ। ਪਿਆਰੇ ਸੁਜ਼ੰਨਾ ਵੈਸਲੀ, ਜੋ ਜੌਨ ਵੈਸਲੀ ਦੀ ਮਾਂ ਸੀ, ਉਹ ਮਾਂ ਨੇ ਕਿੰਨੇ ਅਦਭੁਤ ਤਰੀਕੇ ਨਾਲ ਬੱਚਿਆਂ ਨੂੰ ਪਾਲਿਆ। ਉਹਨਾਂ ਦੇ 14 ਬੱਚੇ ਸੀ। ਕਿੰਨੇ ਸੀ? ਇੱਕ ਇੱਕ ਜਣੇ ਦੇ ਲਈ ਇੱਕ ਇੱਕ ਘੰਟੇ ਪ੍ਰਾਰਥਨਾ ਕਰਦੀ ਸੀ। ਕਿੰਨੀ ਦੇਰ? ਦੱਸੋ। ਇੱਕ ਘੰਟਾ ਪ੍ਰਾਰਥਨਾ ਕਰਦੀ ਸੀ। ਅੱਜ ਤੁਹਾਡਾ ਇੱਕ ਬੇਟਾ ਹੈ, ਇੱਕ ਬੇਟੀ ਆ, ਤੁਸੀਂ 10 ਮਿੰਟ ਵੀ ਪ੍ਰਾਰਥਨਾ ਨਹੀਂ ਕਰਦੇ ਅਤੇ ਤੁਸੀਂ ਮਾਤਾ ਪਿਤਾ ਹੋ, 5 ਮਿੰਟ ਵੀ ਬੱਚਿਆਂ ਦੇ ਲਈ ਪ੍ਰਾਰਥਨਾ ਨਹੀਂ ਕਰਦੇ। ਜੇ ਇੱਕ ਇੱਕ ਬੱਚਾ ਲਈ ਇੱਕ ਇੱਕ ਘੰਟਾ ਪ੍ਰਾਰਥਨਾ ਕੀਤੀ, ਪ੍ਰਤੀਫਲ ਜਾਣਦੇ ਹੋ? ਜੌਨ ਵੈਸਲੀ। ਪਿਆਰਿਓ, ਤੁਸੀਂ ਆਪਣੇ ਆਲੇ ਦੁਆਲੇ ਮੈਥੋਡਿਸਟ ਕਲੀਸਿਆ ਨੂੰ ਵੇਖਿਆ ਹੈ ਨਾ? ਇਹ ਮੈਥੋਡਿਸਟ ਕਲੀਸਿਆ ਅੱਜ ਭਾਰਤ ਵਿੱਚ ਹੈ, ਅਮਰੀਕਾ ਵਿੱਚ ਹੈ, ਆਸਟ੍ਰੇਲੀਆ, ਅਫਰੀਕਾ ਵਿੱਚ ਹੈ। ਕਿਸੇ ਵੀ ਦੇਸ਼ 'ਚ ਤੁਸੀਂ ਜਾਓ, ਇਹ ਕਲੀਸਿਆਵਾਂ ਤੁਹਾਨੂੰ ਮਿਲਣਗੀਆਂ। ਇਹਨਾਂ ਕਲੀਸਿਆਵਾਂ ਨੂੰ ਕਿਹਨੇ ਬਣਾਇਆ ਹੈ ਜਾਣਦੇ ਹੋ? ਜੌਨ ਵੈਸਲੀ ਨੇ। ਇਸ ਮਹਾਨ ਪ੍ਰਚਾਰਕ ਦੇ ਪ੍ਰਚਾਰ ਨੂੰ ਸੁਣ ਕੇ, ਜਾਗ੍ਰਿਤੀ ਨਾਲ ਭਰ ਕੇ, ਆਪਣੀਆਂ ਨੌਕਰੀਆਂ ਨੂੰ ਹੀ ਛੱਡ ਕੇ ਕਈ ਲੋਕਾਂ ਨੇ ਦੁਨੀਆ ਦੇ ਚਾਰੇ ਕੋਨਾਂ 'ਚ ਜਾ ਕੇ ਪ੍ਰਚਾਰ ਕੀਤਾ ਹੈ। ਐਸੇ ਮਹਾਨ ਬੇਟੇ ਨੂੰ ਜਨਮ ਦੇ ਕੇ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਉਸ ਮਾਂ ਨੇ ਸੌਂਪਿਆ। ਪ੍ਰਤੀਫਲ ਪਰਮੇਸ਼ਵਰ ਨੂੰ ਹੀ ਉਸ ਦੀ ਸੰਪਤੀ ਬਣਾ ਦਿੱਤਾ। ਦੂਸਰੇ ਬੇਟੇ ਦਾ ਨਾਮ ਚਾਰਲਸ ਵੈਸਲੀ, ਚਾਰਲਸ ਵੈਸਲੀ।
ਇਸ ਮਹਾਨ ਸੇਵਕ ਨੇ ਕਈ ਗੀਤ ਲਿਖੇ। ਅੱਜ ਪੂਰੀ ਦੁਨੀਆ 'ਚ ਜਿੰਨੀਆਂ ਵੀ ਕਲੀਸਿਆਵਾਂ ਹੈ, ਜੇ ਗੀਤ ਗਾ ਰਹੇ ਹੈ ਤਾਂ ਚਾਰਲਸ ਵੈਸਲੀ ਦੁਆਰਾ ਗੀਤ ਲਿਖੇ ਗਏ ਹੈ। ਜ਼ਿਆਦਾਤਰ ਇਹਨਾਂ ਦੇ ਗੀਤ ਗਾਉਂਦੇ ਆ। ਇੱਕ ਤਾਂ ਅਦਭੁਤ ਪ੍ਰਚਾਰਕ ਹੈ ਅਤੇ ਦੂਸਰਾ ਅਦਭੁਤ ਗੀਤ ਲਿਖਦਾ ਹੈ। ਇਹਨਾਂ ਦੋਨਾਂ ਨੂੰ ਸੰਸਾਰ ਨੂੰ ਤੋਹਫੇ ਦੇ ਰੂਪ 'ਚ ਦੇ ਦਿੱਤਾ ਉਸ ਮਾਂ ਸੁਸੰਨਾ ਵੈਸਲੀ ਨੇ। ਭਲਾ ਵਿਅਕਤੀ ਆਪਣੇ ਨਾਤੀ ਪੋਤਿਆਂ ਦੇ ਲਈ ਸੰਪਤੀ ਛੱਡ ਦਿੰਦਾ ਹੈ, ਯਾਨੀ ਬਹੁਤ ਸਾਰੇ ਲੋਕਾਂ ਦੇ ਲਈ ਆਸ਼ੀਸ਼ਦਾਇਕ ਬਣਾ ਦਿੰਦਾ ਹੈ। ਮੈਂ ਪੁੱਛਦਾ ਹਾਂ, ਆਪਣੇ ਬੱਚਿਆਂ ਨੂੰ ਕੀ ਬਣਾ ਰਹੇ ਹੋ? ਕੀ ਇਸ ਸੰਸਾਰ ਦੇ ਲਈ ਆਸ਼ੀਸ਼ ਦਾ ਕਾਰਨ ਬਣਾਉਣ ਜਾ ਰਹੇ ਹੋ ਜਾਂ ਫਿਰ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਆਪਣੇ ਬੱਚਿਆਂ ਨੂੰ ਆਸ਼ੀਸ਼ਦਾਇਕ ਬਣਾਉਣ ਜਾ ਰਹੇ ਹੋ? ਇੱਕ ਵਾਰ ਸੋਚੋ। ਪਵਿੱਤਰ ਪਿਤਾ, ਦਾਊਦ ਦੀ ਤਰ੍ਹਾਂ ਦਿੱਤੇ ਗਏ ਵਚਨ ਨੂੰ ਪੂਰਾ ਕਰਨ ਦਾ ਚੰਗਾ ਮਨ ਅਤੇ ਇੱਕ ਚੰਗੇ ਪਿਤਾ ਤੇ ਮਾਂ ਦੇ ਰੂਪ 'ਚ ਪ੍ਰਭੂ ਬੱਚਿਆਂ ਦੀ ਜਾਣ ਪਹਿਚਾਨ ਤੁਹਾਡੇ ਨਾਲ ਕਰਵਾ ਕੇ ਧਨ, ਮਹਿਮਾ ਅਤੇ ਜੀਵਨ ਦੇ ਨਾਲ ਤੁਹਾਡੀ ਮਹਿਮਾ ਕਰ ਸਕੇ ਐਸੀ ਸਹਾਇਤਾ ਕਰੋ। ਇਹਨਾਂ ਵਚਨਾਂ ਦੁਆਰਾ ਕਈਆਂ ਨੂੰ ਪ੍ਰਭਾਵਿਤ ਕਰੋ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।